ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜੀ ਕਿ ਜਦੋਂ ਵੀ ਤੁਸੀਂ ਦਰਬਾਰ ਸਾਹਿਬ ਜਾਓ ਤਾਂ ਹਮੇਸ਼ਾ ਹੀ ਇਸ ਗੱਲ ਨੂੰ ਧਿਆਨ ਵਿੱਚ ਰੱਖ ਲੈਣਾ ਜੀ, ਤਾਂ ਕਿ ਤੁਹਾਡੀ ਕੀਤੀ ਹੋਈ ਯਾਤਰਾ ਵਾਹਿਗੁਰੂ ਜੀ ਦੇ ਘਰ ਵਿੱਚ ਪ੍ਰਵਾਨ ਹੋ ਜਾਵੇ ਤੇ ਤੁਸੀਂ ਆਪਣੇ ਨਾਲ ਹਮੇਸ਼ਾ ਹੀ ਉੱਥੋਂ ਖੁਸ਼ੀਆਂ ਤੇ ਬਰਕਤਾਂ ਹੀ ਲੈ ਕੇ ਆਓ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਰਾਮਦਾਸ ਜੀ ਦੀ ਕਿਰਪਾ ਹਮੇਸ਼ਾ ਦੇ ਨਾਲ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਕਿ ਹਰ ਬੰਦਾ ਗੁਰੂ ਘਰ ਜਾਣ ਲੱਗਿਆਂ ਪਹਿਲਾਂ ਸਿਫਾਰਿਸ਼ ਹੀ ਕਿਉਂ ਲੱਭਦਾ ਹੈ ਕਿ ਉੱਥੇ ਜਾਂਦਿਆਂ ਹੀ ਮੈਨੂੰ ਕਮਰਾ ਮਿਲ ਜਾਵੇ, ਸਿਫਾਰਿਸ਼ ਹੋਵੇ। ਸਾਧ ਸੰਗਤ ਜੀ, ਮਾਫ ਕਰਨਾ, ਗੱਲ ਕਮਰਿਆਂ ਤੱਕ ਹੀ ਸੀਮਤ ਨਹੀਂ ਰਹਿ ਜਾਂਦੀ, ਸਾਡੀ ਸਿਫਾਰਿਸ਼ ਤਾਂ ਮੱਥਾ ਟੇਕਣ ਤੱਕ ਵੀ ਬਣ ਜਾਂਦੀ ਹੈ। ਕਈ ਬੰਦੇ ਫੋਨ ਕਰ ਦਿੰਦੇ ਹਨ ਕਿ ਸਾਨੂੰ ਕੋਈ ਰਸਤਾ ਹੋਰ ਨਹੀਂ ਹੈ ਜਿੱਥੋਂ ਦੀ ਸਾਨੂੰ ਲੰਘਾ ਦਿਓ, ਸਾਨੂੰ ਲਾਈਨ ਵਿੱਚ ਲੱਗਣਾ ਨਾ ਪੈ ਜਾਵੇ, ਤੇ ਕਹਿ ਦਿੰਦੇ ਹਨ ਕਿ ਲੋਕ ਲਾਈਨ ਦੇ ਵਿੱਚ ਧੱਕੇ ਮਾਰਦੇ ਹਨ, ਸੇਵਾਦਾਰਾਂ ਦੇ ਨਾਲ ਲੜਨਾ ਸ਼ੁਰੂ ਕਰ ਦਿੰਦੇ ਹਨ। ਇਸੇ ਲਈ ਹੀ ਛੋਟੀ ਲਾਈਨ ਬਣਾਈ ਗਈ ਸੀ ਕਿ ਛੋਟੀ ਲਾਈਨ ਦੇ ਵਿੱਚੋਂ ਦੀ ਉਸ ਬੰਦੇ ਨੂੰ ਲੰਘਾਇਆ ਜਾਵੇ ਜੋ ਕਿ ਤੁਰਨ ਦੇ ਸਮਰੱਥ ਨਾ ਹੋਵੇ, ਜਾਂ ਕੋਈ ਬਜ਼ੁਰਗ ਬੰਦਾ ਹੀ ਭਾਵੇਂ ਗੁਰੂ ਘਰ ਮੱਥਾ ਟੇਕਣ ਦੇ ਲਈ ਆਇਆ ਹੋਵੇ, ਜਾਂ ਕੋਈ ਬੀਬੀ ਭੈਣ ਛੋਟੇ ਜਿਹੇ ਬੱਚੇ ਨਾਲ ਆਈ ਹੋਵੇ, ਉਸ ਲਈ ਉਸ ਰਸਤੇ ਨੂੰ ਤਿਆਰ ਕੀਤਾ ਗਿਆ ਸੀ। ਪਰ ਸਾਧ ਸੰਗਤ ਜੀ, ਉਸ ਗੱਲ ਤੋਂ ਵੀ ਲੋਕ ਲੜਨ ਝਗੜਨ ਲੱਗ ਪਏ ਸਨ। ਉਹਨਾਂ ਨੇ ਸੇਵਾਦਾਰਾਂ ਦੇ ਨਾਲ ਹੀ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੱਤਾ। ਸਾਧ ਸੰਗਤ ਜੀ, ਇਹੀ ਕਹਿੰਦੇ ਸਨ ਕਿ ਤੁਸੀਂ ਉਸ ਵਿਅਕਤੀ ਨੂੰ ਲੰਘਾ ਦਿੱਤਾ ਹੈ, ਮੈਨੂੰ ਕਿਉਂ ਨਹੀਂ ਲੰਘਾਇਆ? ਹੁਣ ਕਿਸੇ ਦਾ ਕੋਈ ਬਜ਼ੁਰਗ ਸਰੀਰ ਹੈ, ਬਿਮਾਰ ਵੀ ਹੈ, ਉਹਦੇ ਨਾਲ ਇੱਕ ਬੰਦਾ ਹੋਰ ਜਾਂਦਾ ਹੈ ਤੇ ਦੋ ਨਾਲ ਹੋਰ ਤੁਰ ਪੈਂਦੇ ਹਨ। ਕਹਿ ਦਿੰਦੇ ਹਨ ਕਿ ਅਸੀਂ ਇਹਨਾਂ ਦੇ ਨਾਲ ਹਾਂ, ਫਿਰ ਅਸੀਂ ਵਿਛੜ ਜਾਵਾਂਗੇ। ਤਾਂ ਸਾਧ ਸੰਗਤ ਜੀ, ਇੱਥੇ ਵੀ ਮਾਫ ਕਰਨਾ, ਇਹ ਬੇਨਤੀ ਅਸੀਂ ਲਾਈਵ ਵੀ katha vichar ਵਿੱਚ ਸੁਣਦੇ ਹੀ ਰਹਿੰਦੇ ਹਾਂ ਕਿ ਤੁਹਾਨੂੰ ਸੇਵਾਦਾਰ ਜੀ ਕਹਿੰਦੇ ਹਨ ਕਿ ਭਾਈ ਇੱਧਰ ਨਹੀਂ ਇੱਧਰ ਜਾਓ। ਜੇ ਤੁਸੀਂ ਗੁਰੂ ਰਾਮਦਾਸ ਮਹਾਰਾਜ ਤੋਂ ਕੁਝ ਲੈਣਾ ਹੈ ਤਾਂ ਸਮਝ ਲੈਣਾ ਚਾਹੀਦਾ ਹੈ ਕਿ ਸੇਵਾਦਾਰ ਦਾ ਵੀ ਹੁਕਮ ਸਾਡੇ ਗੁਰੂ ਜੀ ਦਾ ਹੀ ਹੁਕਮ ਹੈ। ਗੁਰਸਿੱਖੀ ਸਾਨੂੰ ਪਰਮਾਤਮਾ ਦੇ ਕੋਲੋਂ ਮਿਲਦੀ ਹੈ, ਖੰਡੇ ਦੀ ਧਾਰ ਮਿਲਦੀ ਹੈ। ਇਸ ਗੁਰਸਿੱਖੀ ਦਾ ਮਾਰਗ ਬੜਾ ਹੀ ਬਰੀਕ ਹੈ। ਇਹ ਵੀ ਇਕੱਲਾ ਅੰਮ੍ਰਿਤ ਛਕ ਕੇ ਹੀ ਨਹੀਂ ਲਿਆ ਜਾ ਸਕਦਾ। ਬਾਣੀ ਪੜ੍ਹਨ ਦੇ ਲਈ ਗੁਰਦੁਆਰੇ ਜਾਂਦੇ ਹਾਂ, ਸਿੱਖ ਬਣ ਜਾਂਦੇ ਹਾਂ, ਪਰ ਇਸ ਦੀਆਂ ਬਾਰੀਕੀਆਂ ਨੂੰ ਅਸੀਂ ਨਹੀਂ ਸਮਝਦੇ। ਤੁਸੀਂ ਗੁਰੂ ਦੇ ਦਰ ਤੇ ਆਏ ਹੋ, ਤੁਸੀਂ ਸੇਵਾ ਤੇ ਖੜੇ ਸੇਵਾਦਾਰ ਨੂੰ ਹੀ ਮਾੜਾ ਚੰਗਾ ਬੋਲੀ ਜਾਂਦੇ ਹੋ। ਜਦੋਂ ਸੇਵਾਦਾਰ ਨੇ ਕਿਹਾ ਕਿ ਭਾਈ ਇੱਧਰ ਨਹੀਂ ਜਾਣਾ, ਇੱਧਰ ਚੱਲੋ, ਤਾਂ ਉਸ ਦੇ ਹੁਕਮ ਨੂੰ ਤੁਸੀਂ ਸਿਰ ਮੱਥੇ ਕਬੂਲ ਕਰ ਲੈਣਾ ਚਾਹੀਦਾ ਹੈ। ਉਸ ਦੀ ਸਮਝਾਈ ਹੋਈ ਗੱਲ ਨੂੰ ਗੁਰੂ ਦਾ ਹੁਕਮ ਮੰਨਣਾ ਚਾਹੀਦਾ ਹੈ।
ਜਿਸ ਦਿਨ ਸੇਵਾਦਾਰ ਦਾ ਹੁਕਮ ਸਤਿਗੁਰੂ ਦਾ ਹੁਕਮ ਮੰਨ ਕੇ ਤੁਸੀਂ ਵਿਸ਼ਵਾਸ ਕਰ ਲਿਆ ਤਾਂ ਤੁਹਾਡੇ ਪਾਰ ਉਤਾਰੇ ਹੋ ਜਾਣਗੇ। ਉਹ ਸਿੱਖਾ, ਤੈਨੂੰ ਹਰਿਮੰਦਰ ਸਾਹਿਬ ਜਾਣ ਦੀ ਜ਼ਰੂਰਤ ਹੀ ਨਹੀਂ ਪਵੇਗੀ, ਤਾਂ ਤੂੰ ਪਰਿਕਰਮਾ ਵਿੱਚ ਬਹਿ ਕੇ ਹੀ ਗੁਰੂ ਨੂੰ ਯਾਦ ਕਰ ਲਈਂ। ਗੁਰੂ ਰਾਮਦਾਸ ਸਾਹਿਬ ਜੀ ਫਿਰ ਤੈਨੂੰ ਉੱਥੇ ਹੀ ਦਰਸ਼ਨ ਦੇ ਦੇਣਗੇ। ਜੇਕਰ ਤੁਹਾਨੂੰ ਲੱਗਦਾ ਹੈ ਕਿ ਲਾਈਨ ਬਹੁਤ ਹੀ ਲੰਬੀ ਹੈ, ਤੁਸੀਂ ਇੰਨਾ ਚਿਰ ਖੜ੍ਹੇ ਨਹੀਂ ਹੋ ਸਕਦੇ, ਤਾਂ ਤੁਸੀਂ ਕਿਰਪਾ ਕਰਕੇ ਪਰਿਕਰਮਾ ਵਿੱਚ ਬੈਠ ਕੇ ਹੀ ਗੁਰੂ ਰਾਮਦਾਸ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ। ਪਰ ਦੂਜੇ ਪਾਸੇ ਗੁਰਸਿੱਖੀ ਸਾਡੀ ਬੜੀ ਹੀ ਬਾਰੀਕ ਹੈ। ਸੇਵਾ ਤੇ ਖੜ੍ਹੇ ਸੇਵਾਦਾਰ ਨੂੰ ਵੀ ਇਹ ਭਾਵਨਾ ਰੱਖਣੀ ਪਵੇਗੀ ਕਿ ਸੰਗਤ ਗੁਰੂ ਦਾ ਰੂਪ ਹੈ। ਜਿਸ ਦਿਨ ਉਹ ਭਾਵਨਾ ਰੱਖੇਗਾ, ਉਸ ਨੂੰ ਸੰਗਤ ਵਿੱਚੋਂ ਹੀ ਗੁਰੂ ਦੇ ਦਰਸ਼ਨ ਹੋਣੇ ਸ਼ੁਰੂ ਹੋ ਜਾਣਗੇ। ਇਸ ਲਈ ਸਾਧ ਸੰਗਤ ਜੀ, ਉੱਥੇ ਝਗੜਾ ਕਰਨ ਵਾਲੇ ਬਹੁਤ ਜ਼ਿਆਦਾ ਹੀ ਤੁਹਾਨੂੰ ਮਿਲ ਜਾਣਗੇ। ਪਰ ਇਹ ਸਾਡੀ ਮੱਤ ਬਹੁਤ ਮਾੜੀ ਹੈ। ਅਸੀਂ ਕਹਿੰਦੇ ਹਨ ਕਿ ਉਸ ਨੂੰ ਪਹਿਲਾਂ ਕਿਉਂ ਲੰਘਾ ਦਿੱਤਾ, ਦੂਜੇ ਨੂੰ ਕਿਉਂ ਅੱਗੇ ਕਰ ਦਿੱਤਾ। ਪਾਤਸ਼ਾਹ ਜੀ ਨੇ ਕਿਹਾ ਕਿ ਇੱਥੇ ਜਿੰਨੀ ਨਿਮਰਤਾ ਦੇ ਨਾਲ ਅਸੀਂ ਪੇਸ਼ ਆਵਾਂਗੇ, ਓਨੀ ਹੀ ਜਲਦੀ ਸਾਨੂੰ ਪਰਮਾਤਮਾ ਜੀ ਦੇ ਦਰਸ਼ਨ ਦੀਦਾਰੇ ਹੋ ਜਾਣਗੇ। ਇੱਕ ਗੱਲ ਤੁਹਾਨੂੰ ਦੱਸਦੇ ਹਾਂ ਜੀ, ਇੱਕ ਵਾਰ ਕਲਕੱਤੇ ਤੋਂ ਇੱਕ ਵਪਾਰੀ ਆਇਆ। ਕੋਈ ਸਮਾਂ ਪਹਿਲਾਂ ਹੀ ਮੈਂ ਨੈੱਟ ਤੇ ਕਥਾ ਸੁਣੀ ਸੀ ਜੀ। ਉਹਨੇ ਇੱਥੇ ਵਪਾਰ ਕਰਨਾ ਸੀ। 2 ਮਹੀਨੇ ਬਾਅਦ ਉਹ ਪੇਮੈਂਟ ਲੈਣ ਆਉਂਦਾ ਸੀ। ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਉਹਨੇ ਪੇਮੈਂਟ ਇਕੱਠੀ ਕਰਨੀ ਸੀ ਤਾਂ ਉਸਨੇ ਸੋਚਿਆ ਕਿ ਮੈਂ ਦਰਬਾਰ ਸਾਹਿਬ ਵੀ ਦਰਸ਼ਨ ਕਰ ਆਉਂਦਾ ਹਾਂ, ਸੇਵਾ ਕਰ ਆਉਂਦਾ ਹਾਂ। ਜਿਸ ਦਿਨ ਉਸਦੀ ਸਵੇਰੇ ਫਲਾਈਟ ਸੀ, ਉਹਨੇ ਏਅਰਪੋਰਟ ਤੋਂ ਫਲਾਈਟ ਦਿੱਲੀ ਤੱਕ ਲੈਣੀ ਸੀ ਤੇ ਫਿਰ ਉਹਨੇ ਕਲਕੱਤੇ ਜਾਣਾ ਸੀ। ਉਹਦੇ ਮਨ ਵਿੱਚ ਆਇਆ ਕਿ ਲਾਈਨ ਤਾਂ ਬਹੁਤ ਲੰਬੀ ਹੈ, ਜੇ ਮੈਂ ਦਰਬਾਰ ਸਾਹਿਬ ਅੰਦਰ ਜਾਣ ਲਈ ਲਾਈਨ ਵਿੱਚ ਲੱਗਾ ਤਾਂ ਘੰਟਾ ਡੇਢ ਘੰਟਾ ਤਾਂ ਜ਼ਰੂਰ ਮੈਨੂੰ ਲੱਗ ਜਾਵੇਗਾ, ਤਾਂ ਹੋ ਸਕਦਾ ਹੈ ਕਿ ਵੱਧ ਸਮਾਂ ਵੀ ਲੱਗ ਜਾਵੇ, ਫਿਰ ਤਾਂ ਮੈਂ ਲੇਟ ਹੋ ਜਾਵਾਂਗਾ, ਮੇਰੀ ਫਲਾਈਟ ਮਿਸ ਹੋ ਜਾਵੇਗੀ, ਇਸ ਕਰਕੇ ਅੰਦਰ ਜਾਣਾ ਮੇਰੇ ਲਈ ਮੁਸ਼ਕਿਲ ਹੋਵੇਗਾ। ਉਸਨੇ ਪਰਿਕਰਮਾ ਵਿੱਚ ਬਹਿ ਕੇ ਸਰੋਵਰ ਦੇ ਕੰਢੇ ਹਰਿਮੰਦਰ ਸਾਹਿਬ ਦੇ ਵੱਲ ਬਾਬਾ ਬੁੱਢਾ ਸਾਹਿਬ ਦੀ ਬੇਰੀ ਥੱਲੇ ਬੈਠ ਗਿਆ। ਉੱਥੇ ਹੀ ਉਹ ਚੌਂਕੜਾ ਮਾਰ ਕੇ ਬੈਠ ਕੇ ਦੋ ਸ਼ਬਦ ਉਸਨੇ ਸੁਣਨੇ ਸ਼ੁਰੂ ਕਰ ਦਿੱਤੇ। ਇੱਥੇ ਹੀ ਬੈਠਾ ਉਹ ਸ਼ਬਦ ਸੁਣਦਾ ਰਿਹਾ ਤੇ ਸੋਚਦਾ ਸੀ ਕਿ ਜੇ ਮੈਂ ਲਾਈਨ ਵਿੱਚ ਲੱਗਾ ਤਾਂ ਲੇਟ ਹੋ ਜਾਵਾਂਗਾ, ਫਲਾਈਟ ਦਾ ਕੰਮ ਹੈ। ਉਹ ਆਪਣੇ ਮਨ ਵਿੱਚ ਇਹੀ ਵਿਚਾਰਾਂ ਲੈ ਕੇ ਬੈਠਾ ਸੀ। ਜਿੱਥੇ ਪਰਿਕਰਮਾ ਵਿੱਚ ਸਰੋਵਰ ਦੇ ਕੰਢੇ ਬੈਠਾ ਉਸ ਦੀ ਨਜ਼ਰ ਨਾਲ ਦੇ ਇੱਕ ਵਿਅਕਤੀ ਤੇ ਪਈ, ਜਿਸ ਦਾ ਚਿੱਟਾ ਦਾੜ੍ਹਾ ਸੀ, ਬਜ਼ੁਰਗ ਸਰੀਰ ਸੀ। ਉਹਨੇ ਖੱਦਰ ਦਾ ਕੁੜਤਾ ਪਾਇਆ ਹੋਇਆ ਸੀ। ਉਹਦੇ ਚੋਲੇ ਉੱਤੇ ਕਈ ਥਾਂ ਤੇ ਦਾਲ ਸਬਜ਼ੀ ਦੇ ਦਾਗ ਵੀ ਲੱਗੇ ਸਨ ਤੇ ਕਈ ਥਾਵਾਂ ਤੇ ਬਹੁਤ ਹੀ ਸੂਈ ਧਾਗੇ ਦੇ ਨਾਲ ਤੋਪੇ ਵੀ ਲੱਗੇ ਹੋਏ ਸਨ। ਪਰ ਉਹ ਮਨੁੱਖ ਚੌਂਕੜਾ ਮਾਰ ਕੇ ਅੱਖਾਂ ਮੀਟ ਕੇ ਪਰਕਰਮਾ ਦੇ ਕੰਢੇ ਸ਼ਬਦ ਕੀਰਤਨ ਸੁਣ ਰਿਹਾ ਸੀ। ਵਪਾਰੀ ਦੀ ਨਜ਼ਰ ਸਰਦਾਰ ਜੀ ਦੇ ਉੱਪਰ ਪਈ, ਉਹਦੇ ਬਾਰੇ ਸੋਚਣ ਲੱਗ ਪਿਆ। ਸਾਡੇ ਮਨ ਦਾ ਸੁਭਾਅ ਹੁੰਦਾ ਹੈ ਸਾਧ ਸੰਗਤ ਜੀ, ਜੋ ਚੀਜ਼ ਆਪਾਂ ਅੱਖਾਂ ਨਾਲ ਵੇਖਦੇ ਹਾਂ ਉਹਦੀ ਵਿਆਖਿਆ ਕਰਨ ਲੱਗ ਜਾਂਦੇ ਹਾਂ ਕਿ ਜਿਵੇਂ ਜੇਕਰ ਕਿਸੇ ਨੇ ਮੈਲੇ ਕੱਪੜੇ ਪਾਏ ਹਨ, ਉਹਦੇ ਬਾਰੇ ਸਾਡਾ ਵਿਚਾਰ ਹੋ ਜਾਂਦਾ ਹੈ ਕਿ ਸ਼ਾਇਦ ਇਹ ਗਰੀਬ ਹੈ, ਤੇ ਜੇਕਰ ਕਿਸੇ ਦੇ ਕੱਪੜੇ ਥੋੜ੍ਹੇ ਬਹੁਤ ਫਟੇ ਹੋਣ ਤਾਂ ਅਸੀਂ ਮਨ ਵਿੱਚ ਸੋਚ ਲੈਂਦੇ ਹਾਂ ਕਿ ਸ਼ਾਇਦ ਇਸ ਕੋਲ ਪੈਸੇ ਕੱਪੜੇ ਖਰੀਦਣ ਦੇ ਲਈ ਨਹੀਂ ਹੈ। ਸਾਧ ਸੰਗਤ ਜੀ, ਕਈ ਵਾਰ ਬੰਦੇ ਦੇ ਭਾਵੇਂ ਕੱਪੜਿਆਂ ਦੀ ਲੋਕ ਵਿਆਖਿਆ ਕਰਨ ਲੱਗ ਜਾਂਦੇ ਹਨ, ਇੱਦਾਂ ਦਾ ਕੱਪੜਾ ਕਦੇ ਵੇਖਿਆ ਹੀ ਨਹੀਂ, ਫਲਾਣੇ ਨੇ ਵੀ ਪਾਇਆ ਸੀ, ਉਹ ਉੱਧਰ ਉਲਝੇ ਰਹਿੰਦੇ ਹਨ। ਇੰਨੇ ਨੂੰ ਦੂਜਾ ਸਾਹਮਣੇ ਆਉਂਦਾ ਹੈ, ਉਹਦੇ ਬਾਰੇ ਹੀ ਆਪਣੇ ਦਿਮਾਗ ਵਿੱਚ ਗੱਲ ਚੱਲਣੀ ਸ਼ੁਰੂ ਹੋ ਜਾਂਦੀ ਹੈ। ਮਾਨਤਾ ਦੀ ਚੀਜ਼ ਹੈ ਸਾਧ ਸੰਗਤ ਜੀ। ਪਰਕਰਮਾ ਦੇ ਕੰਢੇ ਬੈਠਾ ਉਹ ਵਪਾਰੀ ਸਰਦਾਰ, ਉਸ ਦੀ ਨਜ਼ਰ ਉਸ ਬਜ਼ੁਰਗ ਤੇ ਪਈ, ਉਹਦੇ ਬਾਰੇ ਵਿਆਖਿਆ ਕਰਨ ਲੱਗ ਪਿਆ। ਇਹ ਬਜ਼ੁਰਗ ਬੜਾ ਹੀ ਸੁਰਤ ਜੋੜ ਕੇ ਬੈਠਾ ਹੈ, ਪਰ ਇਹਦੇ ਕੱਪੜੇ ਬੜੇ ਮੈਲੇ ਹਨ, ਦੋ ਤਿੰਨ ਥਾਵਾਂ ਤੇ ਟਾਕੀਆਂ ਵੀ ਲੱਗੀਆਂ ਹੋਈਆਂ ਹਨ। ਲੱਗਦਾ ਹੈ ਕਿ ਬੰਦਾ ਬੜਾ ਗਰੀਬ ਹੈ, ਪਰ ਸੇਵਾਦਾਰ ਲੱਗਦਾ ਹੈ, ਸੇਵਾ ਚੰਗੀ ਕਰਦਾ ਹੋਣਾ, ਫਿਰ ਉੱਥੋਂ ਹੀ ਪ੍ਰਸ਼ਾਦਾ ਪਾਣੀ ਛਕ ਲੈਂਦਾ ਹੋਣਾ। ਉਹਦੇ ਬਾਰੇ ਵਿਆਖਿਆ ਕਰ ਰਿਹਾ ਸੀ ਕਿ ਇਸਨੇ ਤਾਂ ਅਜੇ ਤੱਕ ਅੱਖਾਂ ਵੀ ਨਹੀਂ ਖੋਲ੍ਹੀਆਂ, ਬੜੀ ਹੀ ਸੁਰਤੀ ਜੋੜ ਕੇ ਬੈਠਾ ਹੈ ਇਹ ਬਜ਼ੁਰਗ। ਬਜ਼ੁਰਗ ਦੀ ਸਮਾਧੀ ਲੱਗੀ ਹੋਈ ਸੀ, ਇਹ ਤਾਂ ਬਹੁਤ ਹੀ ਇਕੱਤਰਤਾ ਦੇ ਨਾਲ ਕੀਰਤਨ ਸੁਣ ਰਿਹਾ ਹੈ, ਪਰ ਸੇਵਾਦਾਰ ਲੱਗਦਾ ਨਹੀਂ, ਕੱਪੜੇ ਮੈਲੇ ਹਨ, ਦੋ ਤਿੰਨ ਤੋਪੇ ਟਾਂਕੇ ਵੀ ਲੱਗੇ ਹਨ। ਉਹਦੇ ਬਾਰੇ ਹੀ ਬਸ ਸੋਚਦਾ ਰਿਹਾ। ਇੰਨੇ ਨੂੰ ਦਰਬਾਰ ਸਾਹਿਬ ਦੇ ਕੀਰਤਨ ਦਾ ਇੱਕ ਸ਼ਬਦ ਹੋਰ ਸਮਾਪਤ ਹੋ ਗਿਆ। ਦੋ ਤਿੰਨ ਸ਼ਬਦ ਸਮਾਪਤ ਹੋਏ। ਵਪਾਰੀ ਸਿੱਖ ਪਤਾ ਕੀ ਸੋਚਦਾ, ਕਹਿੰਦਾ ਕਿ ਕਿਤੇ ਇਹ ਅੱਖਾਂ ਖੋਲ੍ਹੇ ਉੱਠ ਖੜ੍ਹੇ ਤਾਂ ਮੈਂ ਇਸ ਨੂੰ ਥੋੜ੍ਹੇ ਜਿਹੇ ਪੈਸੇ ਦੇ ਦੇਵਾਂ ਤਾਂ ਕਿ ਇਹ ਆਪਣੇ ਲਈ ਨਵਾਂ ਚੋਲਾ ਲੈ ਕੇ ਸਵਾ ਲਵੇ, ਦੋ ਚਾਰ ਪੈਸੇ ਇਸ ਦੇ ਕੰਮ ਆ ਜਾਣਗੇ। ਇੰਨਾ ਵਧੀਆ ਸੇਵਾਦਾਰ ਲੱਗਦਾ ਹੈ, ਬਾਣੀ ਵੀ ਪੜ੍ਹਦਾ ਲੱਗਦਾ ਹੈ, ਇਹਦੀ ਸੇਵਾ ਕਾਰਜ ਮੈਨੂੰ ਹੋਰ ਸਫਲਾ ਬਣਾ ਦੇਵੇਗੀ, ਇਹਨੂੰ ਕੁਝ ਪੈਸੇ ਮੈਂ ਦੇ ਕੇ ਹੀ ਜਾਵਾਂਗਾ, ਪਰ ਇਹ ਅੱਖਾਂ ਖੋਲ੍ਹੇ ਤਾਂ ਹੀ ਤਾਂ ਮੈਂ ਇਸ ਨੂੰ ਦੇ ਸਕਦਾ ਹਾਂ। ਫਿਰ ਆਪਣੇ ਬਾਰੇ ਸੋਚਦਾ ਹੈ ਕਿ ਮੇਰੇ ਪਰਸ ਵਿੱਚ ਤਾਂ ਸਿਰਫ 5-7 ਹਜ਼ਾਰ ਹੀ ਹੈ, ਪਰ ਮੇਰਾ ਦਿਲ ਕਰਦਾ ਹੈ ਕਿ ਇਸ ਨੂੰ ਮੈਂ ਸਾਰੇ ਹੀ ਦੇ ਜਾਵਾਂ ਤਾਂ ਕਿ ਇਹ ਨਵਾਂ ਚੋਲਾ ਸਵਾ ਲਵੇਗਾ, ਪਰ ਇਹ ਤਾਂ ਅੱਖਾਂ ਹੀ ਨਹੀਂ ਖੋਲ੍ਹ ਰਿਹਾ। ਇੰਨੇ ਨੂੰ ਦੋ ਤਿੰਨ ਸ਼ਬਦ ਹੋਰ ਸਮਾਪਤ ਹੋ ਗਏ। ਚਾਰ ਸ਼ਬਦ ਉਸਨੇ ਬਸ ਇੱਦਾਂ ਹੀ ਲੰਘਾ ਲਏ। ਉਹਦੇ ਬਾਰੇ ਸੋਚਦਿਆਂ ਸੋਚਦਿਆਂ ਪੈਸੇ ਦੇਣੇ ਨੇ, ਇਹਦੇ ਕੱਪੜੇ ਮੈਲੇ ਨੇ, ਫਟੇ ਹੋਏ ਹਨ, ਇਹ ਤਾਂ ਸੁਰਤ ਹੀ ਨਹੀਂ ਖੋਲ੍ਹ ਰਿਹਾ। ਫਿਰ ਉਹਨੇ ਘੜੀ ਵੱਲ ਵੇਖਿਆ ਕਿ ਮੇਰੀ ਤਾਂ ਫਲਾਈਟ ਦਾ ਸਮਾਂ ਹੋ ਗਿਆ ਹੈ, ਇੱਥੋਂ ਆਟੋ ਲੈ ਕੇ ਬੱਸ ਫੜਨੀ ਹੈ, ਕੋਈ ਗੱਡੀ ਕਰਾਉਣੀ ਹੈ, ਏਅਰਪੋਰਟ ਜਾਣਾ ਹੈ, ਘੰਟਾ ਡੇਢ ਘੰਟਾ ਪਹਿਲਾਂ ਹੀ ਉੱਥੇ ਜਾਣਾ ਪਵੇਗਾ। ਉਹ ਬੰਦਾ ਕਾਹਲਾ ਪੈ ਗਿਆ ਸੀ ਵਪਾਰੀ। ਹੁਣ ਉਹਦਾ ਧਿਆਨ ਏਅਰਪੋਰਟ ਤੱਕ ਸੁਰਤ ਜੁੜ ਗਈ ਆਪਣੀ ਫਲਾਈਟ ਵੱਲ। ਅਖੀਰ ਮੁੱਕਦੀ ਗੱਲ ਉੱਠ ਕੇ ਖਲੋ ਗਿਆ। ਉਹਨੇ ਆਪਣਾ ਬਰੀਫਕੇਸ ਚੁੱਕਿਆ ਤੇ ਜਦੋਂ ਪਰਿਕਰਮਾ ਵਿੱਚ ਮੱਥਾ ਟੇਕਿਆ, ਹਰਮੰਦਰ ਸਾਹਿਬ ਵੱਲ ਨਮਸਕਾਰ ਕਰਕੇ ਤੁਰਨ ਲੱਗਾ। ਆਪਣੇ ਮਨ ਵਿੱਚ ਕਹਿੰਦਾ ਹੈ, ਲੱਗਦਾ ਇਸ ਬਜ਼ੁਰਗ ਦੇ ਭਾਗਾਂ ਵਿੱਚ ਮੇਰੇ ਤੋਂ ਜਿਹੜੇ ਇਸਨੇ ਪੈਸੇ ਲੈਣੇ ਸੀ ਉਹ ਨਹੀਂ ਹਨ। ਇਹ ਤਾਂ ਇੱਥੇ ਹੀ ਸੁਰਤ ਜੋੜ ਕੇ ਬੈਠਾ ਹੈ। ਇਸ ਨੂੰ ਉਹ ਪੈਸੇ ਹੁਣ ਮੈਂ ਕਿੱਦਾਂ ਦੇਵਾਂ? ਇੰਨੀਆਂ ਹੀ ਗੱਲਾਂ ਕਰਕੇ ਉਹ ਆਪਣਾ ਬੈਗ ਚੁੱਕ ਕੇ ਵਾਪਸ ਤੁਰ ਪਿਆ। ਇੰਨੇ ਨੂੰ ਉਹ ਜਦੋਂ ਪਰਿਕਰਮਾ ਵਿੱਚ ਤੁਰਿਆ ਜਾ ਰਿਹਾ ਸੀ, ਪਿੱਛੋਂ ਕਿਸੇ ਨੇ ਆਵਾਜ਼ ਮਾਰੀ, ਕਿਹਾ, ਸਰਦਾਰ ਜੀ। ਜਦੋਂ ਉਸਨੇ ਪਿੱਛੋਂ ਪਰਤ ਕੇ ਵੇਖਿਆ ਤਾਂ ਉਹੀ ਬਜ਼ੁਰਗ, ਚਿੱਟਾ ਦਾੜ੍ਹੇ ਵਾਲਾ ਬਜ਼ੁਰਗ, ਪਤਾ ਕੀ ਕਹਿੰਦਾ? ਹੱਥ ਅੱਗੇ ਕਰਕੇ ਕਿਹਾ, ਲਿਆ ਮੈਨੂੰ ਜਿਹੜੇ ਤੂੰ ਪੈਸੇ ਦੇਣੇ ਸੀ। ਇੱਕ ਘੰਟਾ ਹੋ ਗਿਆ, ਖੁਦ ਨਾ ਕੀਰਤਨ ਸੁਣਿਆ, ਨਾ ਮੈਨੂੰ ਸੁਣਨ ਦਿੱਤਾ। ਪੈਰਾਂ ਥੱਲਿਓਂ ਜ਼ਮੀਨ ਉੱਥੇ ਹੀ ਖਿਸਕ ਗਈ। ਇਹਨੂੰ ਚਾਰ ਚੁਫੇਰੇ ਕੋਈ ਨਜ਼ਰ ਨਾ ਆ ਰਿਹਾ ਸੀ। ਇੱਕਦਮ ਅੱਖਾਂ ਭਰ ਗਈਆਂ। ਉਸਨੇ ਸੋਚਿਆ ਕਿ ਸੁਣਿਆ ਸੀ ਕੋਈ ਅੰਤਰਜਾਮੀ ਹੁੰਦਾ, ਅੱਜ ਤਾਂ ਮੈਂ ਆਪਣੀਆਂ ਅੱਖਾਂ ਨਾਲ ਹੀ ਵੇਖ ਲਿਆ। ਇਹਨੂੰ ਅੰਤਰਜਾਮੀ ਕਹਿੰਦੇ ਹਨ। ਸੁਣਿਆ ਸੀ ਕੋਈ ਦਿਲਾਂ ਦੀਆਂ ਬੁੱਝ ਲੈਂਦਾ, ਅੱਜ ਅੱਖਾਂ ਨਾਲ ਵੇਖਿਆ। ਇਹਨੂੰ ਕਹਿੰਦੇ ਹਨ ਦਿਲਾਂ ਦੀਆਂ ਬੁੱਝਣ ਵਾਲਾ। ਮੈਂ ਤਾਂ ਮਨ ਵਿੱਚ ਹੀ ਗੱਲਾਂ ਕੀਤੀਆਂ ਸਨ। ਉਹ ਬਜ਼ੁਰਗ ਨੇ ਕਿਹਾ, ਲਿਆ ਕੱਢ ਪੈਸੇ, ਕਿੰਨੇ ਦੇਣੇ ਨੇ? ਇੱਕ ਘੰਟਾ ਹੋ ਗਿਆ, ਨਾ ਖੁਦ ਕੀਰਤਨ ਸੁਣਿਆ, ਨਾ ਮੈਨੂੰ ਸੁਣਨ ਦਿੱਤਾ। ਮੈਨੂੰ ਵੀ ਬਾਜ਼ਾਰਾਂ ਵਿੱਚ ਹੀ ਘੜੀਸਦਾ ਰਿਹਾ ਹੈ। ਸੱਜਣਾ, ਚੋਲਿਆਂ ਵੱਲ ਹੀ ਵੇਖੀਦਾ ਨਹੀਂ, ਨਾ ਹੀ ਇਹ ਤੋਪੇ ਟੰਕਿਆਂ ਵੱਲ ਵੇਖੀਦਾ ਹੈ। ਵੇਖ, ਇਹ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੀਆਂ ਡਿਗਰੀਆਂ ਮਿਲੀਆਂ ਹੋਈਆਂ ਹਨ। ਇਹ ਚੋਲਿਆਂ ਤੇ ਸਬਜ਼ੀ ਦਾਲ ਦੇ ਦਾਗ ਨਾ ਵੇਖਿਆ ਕਰ। ਇਹ ਗੁਰੂ ਰਾਮਦਾਸ ਸਾਹਿਬ ਦੇ ਘਰ ਦੀਆਂ ਬਖਸ਼ਿਸ਼ਾਂ ਮਿਲੀਆਂ ਹੋਈਆਂ ਹਨ। ਇੰਨੀ ਗੱਲ ਕਹੀ, ਕੰਬਦੇ ਹੱਥਾਂ ਨਾਲ ਸਰਦਾਰ ਨੇ, ਭਾਵ ਕਿ ਵਪਾਰੀ ਨੇ, ਆਪਣਾ ਬਟੂਆ ਕੱਢਿਆ। ਜਿੰਨੇ ਕੁ ਪੈਸਿਆਂ ਨੂੰ ਹੱਥ ਪਿਆ ਉਹਨੇ ਕੱਢ ਕੇ ਅੱਗੇ ਕੀਤੇ ਤੇ ਉਹ ਬਜ਼ੁਰਗ ਹੱਥ ਵਿੱਚ ਪੈਸੇ ਫੜ ਕੇ ਇੱਕ ਗੱਲ ਕਹਿ ਕੇ ਤੁਰ ਪਿਆ, ਜਦੋਂ ਗੁਰੂ ਰਾਮਦਾਸ ਸਾਹਿਬ ਦੇ ਘਰ ਆਓ, ਆਲੇ ਦੁਆਲੇ ਵੇਖ ਕੇ ਗੱਲਾਂ ਨਾ ਕਰੋ, ਬੈਠ ਕੇ ਸ਼ਬਦ ਹੀ ਸੁਣ ਲਿਆ ਕਰੋ। ਇੰਨੀ ਗੱਲ ਕਹਿ ਕੇ ਬਜ਼ੁਰਗ ਤੁਰ ਪਿਆ। ਉਸ ਦਿਨ ਮੈਨੂੰ ਸਮਝ ਆਈ ਕਿ ਮਨਾ, ਜਿਨ੍ਹਾਂ ਦੇ ਅੰਦਰ ਗੁਰੂ ਦੀ ਮੱਤ ਹੈ, ਉਹ ਇਕੱਲਾ ਬਜ਼ੁਰਗ ਹੀ ਨਹੀਂ, ਸਾਡੇ ਅੰਦਰ ਵੀ ਹੋ ਸਕਦੀ ਹੈ। ਜੇਕਰ ਸਾਡੇ ਕੋਲੋਂ ਗੁਰੂ ਰਾਮਦਾਸ ਦੇ ਘਰ ਅੰਦਰ ਮੱਥਾ ਟੇਕਿਆ ਨਹੀਂ ਜਾਂਦਾ, ਤਾਂ ਅਸੀਂ ਪਰਿਕਰਮਾ ਵਿੱਚ ਬੈਠ ਕੇ ਹੀ ਗੁਰੂ ਰਾਮਦਾਸ ਜੀ ਦੀ ਕਿਰਪਾ ਨੂੰ ਹਾਸਿਲ ਕਰ ਸਕਦੇ ਹਾਂ। ਬਸ ਸਾਡੇ ਅੰਦਰ ਵਿਸ਼ਵਾਸ ਹੋਣਾ ਚਾਹੀਦਾ ਹੈ। ਤੁਸੀਂ ਜੇਕਰ ਇੰਨੀ ਭਾਵਨਾ ਦੇ ਨਾਲ ਉੱਥੇ ਬੈਠੋਗੇ ਤਾਂ ਤੁਹਾਨੂੰ ਗੁਰੂ ਰਾਮਦਾਸ ਜੀ ਦੇ ਦਰਸ਼ਨ ਹਮੇਸ਼ਾ ਦੇ ਲਈ ਹੋ ਜਾਣਗੇ। ਤੁਹਾਨੂੰ ਗੁਰੂ ਦੇ ਘਰ ਦੀ ਬਖਸ਼ਿਸ਼ ਮਿਲ ਜਾਵੇਗੀ। ਪਰ ਸ਼ਰਤ ਹੈ ਕਿ ਤੁਹਾਡੀ ਭਾਵਨਾ ਸੱਚੀ ਹੋਣੀ ਚਾਹੀਦੀ ਹੈ। ਇਹ ਗੁਰੂ ਦੀ ਮੱਤ ਹੈ। ਜਦੋਂ ਆਪਾਂ ਮੱਤ ਹੀ ਲੈ ਲਈ, ਕਿਸੇ ਨੇ ਨਹੀਂ ਸਾਨੂੰ ਵੇਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।